ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਕੱਥਲੌਰ ਪੁਲ ਤੇ ਪਹੁੰਚੇ ਹਾਂ, ਤਸਵੀਰਾਂ ਦਿਖਾਵਾਂਗੇ। ਇੱਥੇ ਕਿਸਾਨਾਂ ਵੱਲੋਂ ਜਿਹੜਾ ਧਰਨਾ ਦਿੱਤਾ ਗਿਆ ਆ, ਕਹਿੰਦੇ ਨੇ ਕਿ ਜਿਹੜੀ ਕਿਸਾਨਾਂ ਦੀ ਫਸਲ ਸੀਗੀ ਝੋਨੇ ਦੀ, ਉਹਦੇ ਉੱਤੇ ਸਰਕਾਰ ਵੱਲੋਂ ਜਾਂ ਆੜ੍ਹਤੀਆਂ ਵੱਲੋਂ ਜਾਂ ਕਿਹਦੇ ਵੱਲੋਂ ਕੱਟ ਲਗਾਇਆ ਗਿਆ। ਕਾਫੀ ਵੱਡਾ ਜਿਹੜਾ ਕੱਟ ਇਹਨਾਂ ਲੋਕਾਂ ਨੇ ਫਸਲ ਤੇ ਲਗਾਇਆ ਗਿਆ। ਇਹਨਾਂ ਵੱਲੋਂ ਜਿਹੜੇ ਮੰਗ ਪੱਤਰ ਵੀ ਸੌਂਪੇ ਗਏ ਨੇ ਡੀਸੀ ਸਾਹਿਬ ਨੂੰ, ਟਾਈਮ ਇਹਨਾਂ ਨੂੰ ਦਿੱਤਾ, ਚਾਹੇ ਸੈਕਟਰੀ ਸੀਗਾ ਮਾਰਕੀਟ ਕਮੇਟੀ ਦਾ, ਲੇਕਿਨ ਕਿਸੇ ਨੇ ਵੀ ਇਹਨਾਂ ਦੀ ਸੁਣਾਈ ਨਹੀਂ ਕੀਤੀ ਤੇ ਜਿਸ ਤੋਂ ਮਜਬੂਰ ਹੋ ਕੇ ਇਹਨਾਂ ਨੂੰ ਜਿਹੜਾ ਧਰਨਾ ਲਗਾਉਣਾ ਪਿਆ। ਤਸਵੀਰਾਂ ਦਿਖਾਵਾਂਗੇ, ਪਿੱਛੇ ਦੇਖ ਸਕਦੇ ਹੋ ਲੰਬੀਆਂ ਲੰਬੀਆਂ ਲਾਈਨਾਂ ਲੱਗ ਚੁੱਕੀਆਂ, ਲੋਕ ਵੀ ਪਰੇਸ਼ਾਨ ਹੋ ਰਹੇ ਨੇ। ਲੇਕਿਨ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਆਪਾਂ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਪਰ ਸਾਡੀ ਮਜਬੂਰੀ ਹੈ ਕਿਉਂਕਿ ਸਰਕਾਰ ਜਿਹੜੀ ਆ ਸਾਡੇ ਨਾਲ ਜ਼ਿਆਦਤੀ ਕਰ ਰਹੀ ਹੈ। ਤਸਵੀਰਾਂ ਦੂਸਰੇ ਪਾਸੇ ਵੀ ਦਿਖਾਵਾਂਗੇ, ਲੋਕ ਕਿੰਨੇ ਕੁ ਪਰੇਸ਼ਾਨ ਨੇ। ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ, ਲੇਕਿਨ ਕਿਸਾਨਾਂ ਦਾ ਇਹੋ ਹੀ ਕਹਿਣਾ ਕਿ ਜਦੋਂ ਤੱਕ ਕੋਈ ਅਧਿਕਾਰੀ ਉਹਨਾਂ ਦੀ ਸੁਣਵਾਈ ਨਹੀਂ ਕਰਦਾ ਤਦ ਤੱਕ ਉਹਨਾਂ ਦਾ ਧਰਨਾ ਐਦਾਂ ਹੀ ਜਾਰੀ ਰਹੇਗਾ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਕਿਸਾਨਾਂ ਨਾਲ ਕੀਤੀ ਹੋਈ ਵੀ ਕੀ ਉਹਨਾਂ ਦੀ ਪਰੇਸ਼ਾਨੀ ਤੇ ਕਿਉਂ ਉਹਨਾਂ ਨੇ ਧਰਨਾ ਦਿੱਤਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media. ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਮੁਖਤਿਆਰ ਸਿੰਘ ਮਾਨ ਸਿੰਘਪੁਰ।
ਧਰਨਾ ਲਗਾਇਆ ਗਿਆ ਅੱਜ ਜਿਹੜਾ ਕੱਥਲੌਰ ਪੁਲ ਤੇ, ਕੀ ਕਾਰਨ ਹੈਗਾ?
ਇਹ ਕਾਰਨ ਹੈਗਾ ਜੀ ਕਿ ਸਾਡੇ ਕਿਸਾਨਾਂ ਨੂੰ ਕੱਟ ਲੱਗ ਰਿਹਾ। ਜੋ ਸਾਡਾ ਝੋਨਾ ਪਹਿਲੇ ਤਾਂ ਅਸੀਂ ਪੰਦਰਾਂ ਦਿਨ ਮੰਡੀਆਂ 'ਚ ਰੁਲਦੇ ਰਹੇ, ਸਾਡਾ ਕਹਿੰਦੇ ਸੀ ਵੀ ਸਿੱਲ ਬੜੀ ਆ, ਅਸੀਂ ਝੋਨਾ ਸੁਕਾ ਸੁਕਾ ਕੇ ਭਰਾਇਆ। ਹੁਣ ਸਾਨੂੰ ਇਹ ਕੀ ਕਰਦੇ ਪਏ, ਜਦੋਂ ਸਾਡਾ ਕੋਈ ਵੀਹ ਕੁਇੰਟਲ ਕਿਸੇ ਦਾ ਜਾਂ ਕਿਸੇ ਦਾ ਦਸ ਕੁਇੰਟਲ, ਕਿਸੇ ਦਾ ਪੰਜਾਹ ਕੁਇੰਟਲ ਝੋਨਾ ਸਾਡਾ ਜਿਹੜਾ ਗਿਆ ਉੱਥੇ, ਸਾਡੇ ਪੈਸੇ ਦੋ ਹਜ਼ਾਰ ਦੇ ਹਿਸਾਬ ਨਾਲ ਖਾਤੇ 'ਚ ਪਾਉਣ ਡੇ ਆ। ਜਦੋਂ ਅਸੀਂ ਉਹਨਾਂ ਨੂੰ ਪੁੱਛਦੇ ਤਾਂ ਉਹ ਕਹਿੰਦੇ ਵੀ ਦੋ ਸੌ ਵੀਹ ਰੁਪਈਏ ਕੱਟ ਹੈ। ਅਸੀਂ ਉਹਨਾਂ ਨੂੰ ਕਹਿੰਦੇ ਸਾਨੂੰ ਲਿਖਤੀ ਦਿਓ ਵੀ ਕੱਟ ਕਿਹੜਾ ਗੌਰਮੈਂਟ ਲਾ ਰਹੀ ਹੈ ਜਾਂ ਮਤਲਬ ਹੈ ਸਾਡੇ ਐਫ ਸੀ ਆਈ ਜਾਂ ਜਿਹੜੇ ਮਾਰਕੀਟ ਕਮੇਟੀ ਲਾ ਰਹੀ ਹੈ ਜਾਂ ਕਾਹਦੇ ਵਾਸਤੇ ਕੱਟ ਕਿੱਦਾਂ ਸਾਨੂੰ ਲੱਗ ਰਿਹਾ। ਸਾਨੂੰ ਕੋਈ ਮਤਲਬ ਕੱਟ ਦਾ ਕੋਈ ਸਬੂਤ ਨਹੀਂ ਹੈਗਾ। ਇੱਦਾਂ ਹੀ ਹੁਣ ਸਾਨੂੰ ਇਹ ਨਹੀਂ ਪਤਾ ਕਿ ਇਹ ਪੈਸੇ ਆੜ੍ਹਤੀ ਖਾ ਰਿਹਾ ਜਾਂ ਪੈਸੇ ਮਤਲਬ ਹੈ ਇੰਸਪੈਕਟਰ ਖਾਣ ਡੇ ਨੇ ਇੱਥੋਂ ਦੇ, ਕਿ ਜਾਂ ਇਹ ਪੈਸੇ ਜਿਹੜੇ ਆ ਕਿਹਨੂੰ ਜਾਣ ਡੇ ਆ। ਅਸੀਂ ਇਸ ਵਾਸਤੇ ਡੀ ਸੀ ਨੂੰ ਮਿਲੇ ਆ ਜਾ ਕੇ, ਡੀ ਸੀ ਨੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਮਾਰਕੀਟ ਕਮੇਟੀ ਦਾ ਜਿਹੜਾ ਸਾਡਾ ਸੈਕਟਰੀ ਹੈ, ਉਹਨੂੰ ਤਿੰਨ ਚਾਰ ਵਾਰੀ ਅਸੀਂ ਫੋਨ 'ਤੇ ਗੱਲ ਹੋਈ ਆ, ਕਦੀ ਸਾਨੂੰ ਉਹ ਦੀਨਾਨਗਰ ਸੱਦ ਲੈਂਦਾ, ਕਦੀ ਸਾਨੂੰ ਉਹ ਨਰੋਟ ਸੱਦ ਲੈਂਦਾ, ਕਦੀ ਤਾਰਾਗੜ੍ਹ ਸੱਦ ਲੈਂਦਾ, ਸਾਡੇ ਨਾਲ ਉਹ ਕੋਈ ਗੱਲ ਨਹੀਂ ਕਰਦਾ। ਇਸ ਵਾਸਤੇ ਅੱਜ ਅਸੀਂ ਅੱਕ ਕੇ ਕੱਟ ਦੇ ਮਤਲਬ ਮਸਲੇ 'ਤੇ ਦੁਖੀ ਹੋ ਕੇ ਜਦੋਂ ਸਾਡੇ ਨਾਲ ਕੋਈ ਅਧਿਕਾਰੀ ਨੇ ਗੱਲ ਨਹੀਂ ਕੀਤੀ, ਇਸ ਵਾਸਤੇ ਅਸੀਂ ਧਰਨਾ ਲਾਇਆ ਕਿ ਜੇ ਧਰਨਾ ਲਾਉਣ 'ਤੇ ਆਪੇ ਕੋਈ ਨਾ ਕੋਈ ਅਧਿਕਾਰੀ ਆਏਗਾ ਤੇ ਸਾਡੇ ਨਾਲ ਗੱਲ ਕਰੇਗਾ।
ਜੇ ਤੁਹਾਡੀ ਜੇ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ, ਉਸ ਤੋਂ ਬਾਅਦ ਕੀ ਹੋਇਆ?
ਨਹੀਂ ਪੂਰੀ ਹੁੰਦੀ ਤਾਂ ਅੱਜ ਅਸੀਂ ਦੇਖਾਂਗੇ, ਛੇ ਵਜੇ ਤੱਕ ਦਾ ਸਾਡਾ ਅਲਟੀਮੇਟਰ ਹੈ, ਉਹਦੇ ਬਾਅਦ 'ਚ ਅਸੀਂ ਨਹੀਂ ਪੂਰੀ ਹੋਏਗੀ ਫਿਰ ਅਸੀਂ ਦੁਬਾਰਾ ਮੀਟਿੰਗ ਕਰਕੇ ਫਿਰ ਅਸੀਂ ਪਿੰਡਾਂ 'ਚ ਜਾਵਾਂਗੇ। ਇੱਦਾਂ ਕੁਝ ਅਸੀਂ ਚੋਣਵੇਂ ਬੰਦੇ ਆਏ ਹਾਂ ਪਿੰਡ 'ਚ, ਇੱਕ ਇੱਕ ਦੋ ਦੋ ਸਰਪੰਚ ਨੂੰ ਕਿਹਾ, ਫਿਰ ਅਸੀਂ ਹਰ ਬੰਦੇ ਨੂੰ ਇਕੱਠਾ ਕਰਕੇ ਫਿਰ ਅਸੀਂ ਲਗਾਤਾਰ ਜਾਮ ਲਾਵਾਂਗੇ ਜਿੱਥੇ ਸਾਨੂੰ ਮਤਲਬ ਹੈ ਸਾਡੀ ਕਮੇਟੀ ਤੈਅ ਕਰੇਗੀ ਇੱਧਰ ਕਿਸਾਨਾਂ ਦੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਰਿਤੇਸ਼ ਮਹਿਤਾ ਹੈ।
ਜਿਹੜਾ ਧਰਨਾ ਲਗਾਇਆ ਗਿਆ ਤੁਹਾਡੇ ਵੱਲੋਂ ਕੱਥਲੌਰ ਪੁਲ ਦੇ ਉੱਤੇ, ਕੀ ਕਾਰਨ ਹੈਗਾ?
ਹਾਂਜੀ, ਕਾਰਨ ਇਹ ਹੈ ਜੀ, ਜਿੱਦਾਂ ਸਾਡੇ ਪ੍ਰਧਾਨ ਸਾਹਿਬ ਨੇ ਦੱਸਿਆ, ਕੱਟ ਬਾਰੇ ਮੁੱਦਾ ਆ ਵੀ ਯਾਰ ਇਹ ਰੌਲਾ ਪਾ- ਜਿੱਦਾਂ ਆਪਣੇ ਦੋ ਸੌ ਕੁਆਂਟਲ ਝੋਨਾ ਜਾਂ ਤਿੰਨ ਸੌ ਕੁਆਂਟਲ ਝੋਨਾ ਜਿਹੜਾ ਸੁੱਟਿਆ ਅਸੀਂ ਆਪਣੇ ਮੰਡੀ 'ਚ, ਉਹਦੇ ਪਿੱਛੇ ਲੱਖ ਰੁਪਇਆ ਘੱਟ ਮੰਡੀ ਵਾਲੇ ਦੇ ਰਹੇ ਨੇ। ਠੀਕ ਹੈ ਜੀ, ਉਹ ਮਤਲਬ ਕਿ ਢਾਈ ਸੌ ਤੋਂ ਤਿੰਨ ਸੌ ਰੁਪਇਆ ਘੱਟ ਲਾ ਰਹੇ ਨੇ, ਜਿਹੜਾ ਕਿ ਸਰਕਾਰ ਨੇ ਨਹੀਂ ਕਿਹਾ ਵੀ ਲਾਣਾ। ਆੜ੍ਹਤੀ ਤੇ ਸੈਲਰ ਵਾਲੇ ਆਪਣੀ ਮਿਲੀ ਭਗਤ ਨਾਲ ਜਿਹੜਾ ਨਹੀਂ ਨਹੀਂ ਕੁਝ ਦੱਸ ਹੀ ਨਹੀਂ ਰਹੇ, ਪੇਮੈਂਟ ਹੀ ਕੋਈ ਲੱਖ ਲੱਖ ਘੱਟ ਪਾਈ ਹੈ।
ਉਹ ਦੱਸਿਆ ਗਿਆ ਕਿਸ ਚੀਜ਼ ਦਾ ਕੱਟ ਲਗਾ ਰਹੇ ਨੇ?
ਤੇ ਹੁਣ ਦੇਖੋ ਨਾ, ਇਹ ਅਸੀਂ ਪੈਲੀਆਂ ਆਪਣੀਆਂ ਵੀ ਹੈ ਤੇ ਪੈਲੀ ਠੇਕੇ ਪਰ ਵੀ ਲਈ ਸੱਤ ਅੱਠ ਕਿੱਲੇ, ਉਹਦੇ ਵੀ ਪੈਸੇ ਭਰਨੇ, ਕਿੱਥੋਂ ਭਰਨੇ ਨੇ?
ਇਸ ਸਬੰਧ ਦੇ ਵਿੱਚ ਅਧਿਕਾਰੀ ਇਸ ਸਬੰਧ ਦੇ ਵਿੱਚ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ?
ਅਧਿਕਾਰੀਆਂ ਨਾਲ ਜੀ ਡੀਸੀ ਸਾਹਿਬ ਦੇ ਗਏ ਸੀ, ਮੰਗ ਪੱਤਰਾ ਸੌਂਪ ਆਏ ਸੀ ਵੀ ਸਾਨੂੰ ਉਹਦਾ ਐਕਸ਼ਨ ਦਿਸਿਆ ਨਹੀਂ ਹੈ ਕੋਈ ਵੀ। ਤੇ ਸੈਕਟਰੀ ਸਾਹਿਬ ਨੂੰ ਜਿੱਦਾਂ ਦੱਸਿਆ ਮਿਲਣ ਦਾ, ਕੋਈ ਵੀ ਉਹਨਾਂ ਸਾਨੂੰ ਮਿਲੇ ਹੀ ਨਹੀਂ ਅਜੇ ਤੱਕ। ਫੋਨ ਕਰਦੇ ਅੱਜ ਇੱਥੇ ਆ, ਅੱਜ ਇੱਥੇ ਆ। ਇਸ ਲਈ ਅਸੀਂ ਅੱਜ ਥੱਕ ਹਾਰ ਕੇ ਇੱਥੇ ਪੁਲ ਤੇ ਧਰਨਾ ਲਾਇਆ ਵੀ ਸਾਡੀ ਮੰਗ ਜਿਹੜੀ ਸੁਣੀ ਜਾਵੇ।
ਜੇਕਰ ਫਿਰ ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਨਹੀਂ ਆਉਂਦਾ ਅਧਿਕਾਰੀ, ਫਿਰ ਕਿੰਨਾ ਧਰਨੇ ਦਾ
ਨਹੀਂ ਨਹੀਂ ਹੁੰਦੀ, ਅੱਜ ਸ਼ਾਮੀ ਛੇ ਵਜੇ ਤੱਕ ਦਾ ਅਲਟੀਮੇਟਮ ਹੈ। ਫਿਰ ਅਗਲੀ ਰਣਨੀਤੀ ਜਿੱਦਾਂ ਪ੍ਰਧਾਨ ਸਾਹਿਬ ਜਾਂ ਬਾਕੀ ਮੈਂਬਰ ਕਹਿਣਗੇ ਉੱਦਾਂ ਕਰਾਂਗੇ ਫਿਰ।
ਜਿਹੜਾ ਧਰਨਾ ਲੱਗਾ ਸੀਗਾ, ਕਿਸਾਨਾਂ ਵੱਲੋਂ ਧਰਨਾ ਦਿੱਤਾ ਸੀਗਾ, ਤੁਸੀਂ ਵੀ ਮੌਕੇ ਤੇ ਪਹੁੰਚੋ, ਕੀ ਆਸ਼ਵਾਸਨ ਦਿੱਤਾ ਇਹਨਾਂ ਨੇ?
ਹਾਂ, ਦੇਖੋ ਜੀ, ਜਿਹੜਾ ਸਰਦਾਰ ਮੁਖਤਿਆਰ ਸਿੰਘ ਜਿਹੜੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਇਸ ਏਰੀਏ ਨੂੰ ਪ੍ਰੈਜ਼ੈਂਟ ਕਰ ਰਹੇ ਆ, ਉਹਨਾਂ ਵੱਲੋਂ ਆਪਣੇ ਰੋਸ ਦੇ ਸਬੰਧ 'ਚ ਇੱਥੇ ਧਰਨਾ ਦਿੱਤਾ ਗਿਆ ਹੈ। ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ। ਉਹਨਾਂ ਦੀ ਜਿਹੜੀ ਕੋਈ ਜਾਇਜ਼ ਮੰਗ ਹੈ, ਉਹ ਉਹਨਾਂ ਨਾਲ ਮੇਰੀ ਗੱਲ ਹੋ ਗਈ। ਆਪਾਂ ਸਿਵਲ ਪ੍ਰਸ਼ਾਸਨ ਦੇ ਨਾਲ ਗੱਲ ਕਰਾ ਕੇ ਜੋ ਵੀ ਇਹਦੇ ਵਿੱਚ ਹੱਲ ਕਾਨੂੰਨ ਮੁਤਾਬਕ ਨਿਕਲਦਾ, ਉਹ ਕਢਾਵਾਂਗੇ। ਬੁੱਧਵਾਰ ਤੱਕ ਦਾ ਟਾਈਮ ਲਿਆ ਵਾ, ਵੀਰਵਾਰ ਨੂੰ ਇਹਦੇ ਵਿੱਚ ਆਪਾਂ ਇਹਨਾਂ ਦੀ ਬਿਠਾ ਕੇ ਮੀਟ ਕਰਾਵਾਂਗੇ ਤੇ ਇਹਨਾਂ ਦਾ ਜੋ ਬਣਦਾ ਹੈਗਾ ਰਾਈਟ ਆ, ਉਹ ਆਪਾਂ ਦਵਾਵਾਂਗੇ ਜੀ। ਤੇ ਇਸੇ ਆਸ਼ਵਾਸਨ ਦੇ ਉੱਤੇ ਪ੍ਰਧਾਨ ਜੀ ਉਹਨਾਂ ਨੇ ਆਪਣਾ ਧਰਨਾ ਜਿਹੜਾ ਚੁੱਕ ਲਿਆ ਜੀ। Thank.